ਹਾਂ ਜੀ ਲੁਭਾਸ਼ ਜੀ, ਇੱਕ ਕਹਾਵਤ ਕਹਿੰਦੇ ਹੁੰਦੇ ਵੀ ਜਾ ਕੇ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਵੀ ਕਈ ਵਾਰੀ ਆਪਾਂ ਆਮ ਹੀ ਸੁਣਦੇ ਹਾਂ ਗੱਲ ਵੀ ਪ੍ਰਮਾਤਮਾ ਜਮਾ ਨੇੜੇ ਹੋ ਕੇ ਜਮਾ ਹੱਥ ਦੇ ਕੇ ਰੱਖ ਲੈਂਦਾ।
ਲੈ ਮੇਲਾ ਜੀ, ਇਹਦੀ ਗੱਲ ਸੁਣ ਲਓ। ਆਪਣੇ ਇੱਥੇ ਮਿੰਨੀ ਸਹਾਰਾ ਵੈਲਫੇਅਰ ਕਲੱਬ ਹੈ।
ਆਪਣੇ ਤਪਾ ਮੰਡੀ 'ਚ।
ਹਾਂ, ਤਪਾ। ਉੱਥੇ ਜ਼ਖਮੀਆਂ ਨੂੰ ਚੱਕਦੇ ਆ ਉਹ ਸੜਕ ਦੇ ਉੱਤੇ। ਜਦੋਂ ਹੁਣ ਤਾਂ NH 7 ਬਣ ਗਿਆ ਆਪਣਾ ਜਿਹੜਾ ਨੈਸ਼ਨਲ ਹਾਈਵੇ ਹੈ, ਇਦੋਂ ਪਹਿਲਾਂ ਇਹ NH 64 ਸੀਗੀ ਇਹ।
64 ਸੀ ਪਹਿਲਾਂ।
ਇਹ ਸਿੰਗਲ ਸੜਕ ਸੀਗੀ ਤੇ ਐਕਸੀਡੈਂਟ ਆਮ ਹੀ ਹੁੰਦੇ ਸੀਗੇ ਤੇ ਆਲੇ ਦੁਆਲੇ ਵੀ ਐਕਸੀਡੈਂਟ ਹੁੰਦੇ ਸੀ। ਆਪਣੇ ਜਿਹੜੇ ਬੰਦੇ ਆ ਇਹ ਮਿੰਨੀ ਸਹਾਰਾ ਵਾਲੇ, ਇਹ 20-20 ਕਿਲੋਮੀਟਰ ਤੋਂ, 30-30 ਕਿਲੋਮੀਟਰ ਤੋਂ ਜ਼ਖਮੀਆਂ ਨੂੰ ਚੱਕ ਕੇ ਲਿਆਉਂਦੇ।
ਜ਼ਖਮੀਆਂ ਨੂੰ ਲੈ ਕੇ ਆਉਂਦੇ 20-20, 30-30 ਕਿਲੋਮੀਟਰ ਤੋਂ।
ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਇਹਨਾਂ ਨੂੰ ਅਵਾਰਡ ਵੀ ਦਿੱਤਾ ਸੀਗਾ।
ਇਹ ਆਪਣੇ?
ਹਾਂ।
ਅੱਛਾ, ਅੱਛਾ।
ਇਹ ਅਵਾਰਡ ਜਿਹੜਾ ਉਹਦਾ ਫਾਊਂਡਰ ਹੈ ਪਵਨ ਕੁਮਾਰ ਬਤਾਰਾ, ਸਟੇਟ ਅਵਾਰਡੀ, ਉਹ ਬਤੌਰ ਪ੍ਰਧਾਨ ਦੇ ਤੌਰ ਤੇ ਉਹਨੇ ਲਿੱਤਾ ਸੀ। ਉਹਨੇ ਮੈਨੂੰ ਇੱਕ ਦਿਨ, ਵਾਹਵਾ ਟਾਈਮ ਹੋ ਗਿਆ, 10 ਸਾਲ ਹੋ ਗਏ ਪਹਿਲਾਂ ਗੱਲ ਸੁਣਾਈ।
ਅੱਛਾ।
ਕਹਿੰਦਾ ਵੀ ਮੈਂ ਮੋਗਿਓਂ ਆ ਰਿਹਾ ਸੀ।
ਅੱਛਾ ਜੀ।
ਕਹਿੰਦਾ ਟੱਲੇਵਾਲ ਕੋਲੇ ਆ ਕੇ, ਕਹਿੰਦਾ ਗੱਡੀ ਦੀ ਰਾਤ ਨੂੰ ਲਾਈਟ ਪਈ ਤਾਂ ਕਹਿੰਦਾ ਮੈਨੂੰ ਪਤਾ ਲੱਗਿਆ ਵੀ ਬੰਦਾ ਪਿਆ।
ਅੱਛਾ।
ਜ਼ਖਮੀ ਬੰਦਾ ਪਿਆ। ਕਹਿੰਦਾ ਮੈਂ ਉਤਰਿਆ ਤੇ ਮੈਂ ਬੰਦੇ ਦੇ ਕੋਲੇ ਗਿਆ।
ਐਕਸੀਡੈਂਟ ਹੋਇਆ ਪਿਆ।
ਐਕਸੀਡੈਂਟ ਹੋਇਆ ਪਿਆ। ਨਹੀਂ, ਐਕਸੀਡੈਂਟ ਨਹੀਂ, ਕਹਿੰਦਾ ਜ਼ਖਮੀ ਪਿਆ ਸੀ। ਕਹਿੰਦਾ ਮੈਨੂੰ ਐਂ ਲੱਗਿਆ ਵੀ ਐਕਸੀਡੈਂਟ ਹੀ ਹੋਇਆ ਪਿਆ।
ਹਾਂ, ਉਹਨੂੰ ਲੱਗਿਆ।
ਕਹਿੰਦਾ ਜਦੋਂ ਮੈਂ ਬੰਦੇ ਦੇ ਕੋਲੇ ਗਿਆ, ਕਹਿੰਦਾ ਬੰਦੇ ਦੇ ਜਿਵੇਂ ਫਰਾਟਾ ਪੱਖਾ ਚੱਲਦਾ ਹੁੰਦਾ, ਸਾਹ ਐਂ ਚੱਲੇ।
ਅੱਛਾ।
ਉਹਦਾ ਕਾਰਨ ਸੀ ਵੀ ਉਹਦੀ ਸਾਹ ਨਲੀ ਵੱਢੀ ਪਈ ਸੀ। ਕਹਿੰਦਾ ਮੈਨੂੰ ਕੋਈ ਜੱਜਮੈਂਟ ਨਹੀਂ ਵੀ ਇਹ ਕਿਉਂ ਇੰਨੇ ਤੇਜ਼ ਸਾਹ ਚੱਲ ਰਹੇ ਆ।
ਅੱਛਾ।
ਸਾਹ ਨਲੀ ਕੱਟੀ ਪਈ ਸੀ ਉਹਦੀ। ਕਹਿੰਦਾ ਜੀ ਮੈਂ ਤੁਰੰਤ ਹੀ ਮਿਨੀ ਸਹਾਰਾ ਵਾਲਿਆਂ ਨੂੰ ਟੈਲੀਫੋਨ ਕਰਿਆ ਵੀ ਇੱਥੇ ਇੱਕ ਬੰਦਾ ਪਿਆ ਤੇ ਹੁਣੀ ਆਜੋ, ਐਂਬੂਲੈਂਸ ਭੇਜ ਦਿਓ। ਨਾਲ ਹੀ ਕਹਿੰਦਾ ਮੈਂ ਪਤਾ ਨਹੀਂ ਛੈਣੇ, ਪਤਾ ਨਹੀਂ ਭਦੌੜ, ਜਿਹੜਾ ਵੀ ਪੈਂਦਾ ਉਹਨੂੰ ਸੰਬੰਧਿਤ 100 ਨੰਬਰ ਤੇ ਕਾਲ ਕਰਤੀ। ਉੱਥੋਂ ਦਾ ਵੀ ਕਹਿੰਦਾ ਥਾਣੇਦਾਰ ਵੀ ਤੁਰੰਤ ਹੀ ਆ ਗਿਆ 20-25 ਮਿੰਟਾਂ ਦੇ ਵਿੱਚ ਹੀ। ਕਹਿੰਦਾ ਅਸੀਂ ਉਹਨੂੰ ਚੱਕ ਕੇ ਹਸਪਤਾਲ ਚ ਲੈ ਗਏ। ਹਸਪਤਾਲ ਵਾਲਿਆਂ ਨੇ ਕਹਿਤਾ ਵੀ ਇਹ ਵੱਡਾ ਕੇਸ ਹੈ, ਇਹਨੂੰ ਤੁਸੀਂ PGI ਛੱਡਿਓ। ਕਹਿੰਦਾ ਵੀ PGI ਅਸੀਂ ਛੱਡਿਆ, ਇੱਕ ਵਾਰੀ ਸਾਨੂੰ ਮਿਲ ਗਿਆ ਐਮਰਜੈਂਸੀ ਦੇ ਵਿੱਚ। ਉੱਥੇ PGI ਵਾਲਿਆਂ ਦੇ ਉਹ ਲਵਾਰਸ, ਜਿਹੜਾ ਬੰਦਿਆਂ ਦਾ ਕੋਈ ਵਾਰਸ ਨਾ ਹੋਵੇ, ਉਹਨੂੰ ਵੀ ਸੰਭਾਲਦੇ ਆ। ਕਹਿੰਦਾ ਹਾਂ, ਟ੍ਰੀਟਮੈਂਟ ਦਿੰਦੇ ਆ।
ਟ੍ਰੀਟਮੈਂਟ ਦੇ
ਕਹਿੰਦਾ ਉਹ ਮੈਨੂੰ ਕਹਿੰਦੇ ਵੀ, ਸਾਨੂੰ ਕਹਿੰਦੇ ਵੀ ਇਹਦੀ ਸਾਹ ਵਾਲੀ ਨਲੀ ਕੱਟ ਗਈ ਸੀ ਕਿਤੇ, ਜੇ ਇਹਦੀ ਫੂਡ ਪਾਈਪ ਕੱਟ ਜਾਂਦੀ, ਕਹਿੰਦਾ ਫਿਰ ਤਾਂ ਇਹ ਬਚਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ।
ਅੱਛਾ।
ਕਹਿੰਦਾ ਸਾਹ ਵਾਲੀ ਨਲੀ ਕੱਟ ਗਈ ਸੀ, ਸਾਹ ਇਹਨੂੰ ਆਉਂਦਾ ਰਿਹਾ ਇਸ ਗੱਲ ਕਰਕੇ ਉੱਪਰ ਥੱਲੇ ਦੀ ਕਿਸੇ ਢੰਗ ਨਾਲ। ਮੈਨੂੰ ਨਹੀਂ ਪਤਾ, ਮੈਂ ਕੋਈ ਡਾਕਟਰੀ ਲਾਈਨ ਦੇ ਵਿੱਚ ਨਹੀਂ, ਉਹਨੇ ਜੋ ਦੱਸਣਾ ਮੁਤਾਬਕ ਉਹ ਕਹਿੰਦਾ ਵੀ ਇਹ ਤਾਂ ਕਰਕੇ ਚਲੋ ਇਹਦਾ ਹੱਲ ਹੋ ਜਾਊਗਾ। ਕਹਿੰਦਾ ਉਹ ਬੰਦਾ, ਮੈਂ ਤਾਂ ਕਹਿੰਦਾ ਗੱਲ ਹੁਣ ਜ਼ਖਮੀਆਂ ਨੂੰ ਚੱਕਦੇ ਸੀ, ਗੱਲ ਭੁੱਲ ਭੁਲਾ ਗਿਆ। ਕਹਿੰਦਾ ਉਹ ਬੰਦਾ ਹਿਸਾਰ ਦਾ ਸੀਗਾ ਤੇ ਉਹ ਮੇਰੇ ਕੋਲੇ ਲੱਭਦਾ ਲੱਭਾਉਂਦਾ ਆ ਗਿਆ ਕਹਿੰਦਾ।
ਅੱਛਾ।
2 ਮਹੀਨੇ 3 ਮਹੀਨਿਆਂ ਬਾਅਦ।
ਠੀਕ ਹੋ ਕੇ ਆ ਗਿਆ।
ਠੀਕ ਹੋ ਕੇ ਆ ਗਿਆ। ਉਹ ਕਹਿੰਦਾ ਬਾਈ ਜੀ ਮੈਂ ਹਿਸਾਰ ਤੋਂ ਆ, ਸਾਡੇ ਕੋਲੇ ਵਾਹਵਾ ਪੈਲੀ ਆ, ਮੇਰੇ ਭਾਈ ਭਤੀਜਿਆਂ ਦੇ ਮਨ ਦੇ ਵਿੱਚ ਮੈਂ ਛੜਾ, ਉਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ। ਕਹਿੰਦੇ ਉਹ ਸਾਨੂੰ ਕਹਿੰਦੇ ਵੀ ਚਾਚਾ ਤੈਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਨਾ ਕਰਾ ਕੇ ਲਿਆਈਏ।
ਅੱਛਾ।
ਨਾਲੇ ਦੁਰਗਿਆਣੇ ਮੰਦਿਰ ਜਾ ਕੇ ਆਵਾਂਗੇ, ਆਪਾਂ ਮੱਥਾ ਟੇਕ ਕੇ ਆਵਾਂਗੇ। ਕਹਿੰਦਾ ਮੈਂ ਕਿਹਾ ਚਲੋ। ਕਹਿੰਦਾ ਉਹਨਾਂ ਨੇ ਉੱਥੇ ਚੱਲਿਆ ਤੇ ਆ ਕੇ ਮੇਰੇ ਇੱਥੇ ਦਾਤੀ ਮਾਰੀ।
ਅੱਛਾ।
ਕਹਿੰਦਾ ਇੰਨੇ ਨੂੰ ਕਿਸੇ ਉਧਰੋਂ ਟਰੈਕਟਰ ਦੀ, ਕਿਸੇ ਸਾਧਨ ਦੀ, ਵਾਹਨ ਦੀ ਲਾਈਟ ਪੈ ਗਈ। ਕਹਿੰਦਾ ਉਹ ਮੈਨੂੰ ਦਬਾ ਛੱਡ ਛੱਡ ਕੇ ਕਿਤੇ ਫੜੇ ਨਾ ਜਾਈਏ।
ਛੱਡ ਕੇ ਭੱਜ, ਡਰ ਗਏ ਉਹ।
ਕਹਿੰਦਾ ਐਵੇਂ ਜੁਕਰੀ ਤੇਰੀ ਲਾਈਟ ਪੈ ਗਈ। ਕਹਿੰਦਾ ਤੂੰ ਮੈਨੂੰ ਉਹਨਾਂ ਨੇ ਮੈਨੂੰ ਮਾਰਨ ਦੀ ਕਸਰ ਨਹੀਂ ਛੱਡੀ ਤੇ ਤੈਂ ਮੈਨੂੰ ਬਚਾਉਣ ਦੀ ਕਸਰ ਨਹੀਂ ਛੱਡੀ।
ਦੇਖੋ।
ਤੇ ਮੈਂ ਤਾਂ ਕਹਿੰਦਾ ਤੇਰਾ ਸ਼ੁਕਰੀਆ ਅਦਾ ਕਰਨ ਆਇਆ। ਕਹਿੰਦਾ ਉਦੋਂ ਬਾਅਦ ਉਹਨਾਂ ਤੇ ਪਰਚਾ ਹੋ ਗਿਆ ਸੀ ਤੇ ਇੱਥੇ ਉਹ ਸਾਰੇ ਬੰਦਿਆਂ ਨੇ ਤਰੀਕਾਂ ਭੁਗਤੀਆਂ। ਆਏਂ ਆ ਜੀ, ਕਿਸੇ ਨੂੰ ਕੋਈ ਬਚਾਉਣ ਤੇ ਆ ਜੇ ਪ੍ਰਮਾਤਮਾ।
ਹਾਂ, ਦੇਖੋ।
ਹਾਂ।
ਜਿਹਨੂੰ ਰੱਬ ਰੱਖਦਾ ਜਿਹਨੂੰ।
ਜਿਹਨੂੰ ਰੱਬ ਰੱਖਦਾ ਫਿਰ।
ਹਾਂ, ਸਾਹ ਦੀ ਨਾਲੀ ਕੱਟੀ ਗਈ।
ਹਾਂ।
ਬੰਦਾ ਫੇਰ ਜਿਉਂਦਾ ਹੈ, ਫਿਰ ਉਹ ਠੀਕ ਹੋ ਕੇ ਬੰਦੇ ਨੂੰ ਮਿਲਣ ਆਉਂਦਾ ਹੈ। ਕਿੱਡੀ ਗੱਲ ਹੈ।
ਉਹ ਤਾਂ ਗੱਲ ਇਹ ਹੁੰਦੀ ਹੈ ਨਾ ਫਿਰ, ਜਿਹੜਾ ਬੰਦੇ ਦੇ ਹੁੰਦਾ, ਖਾਸ ਕਰ ਛੜੇ ਛੁੜਾ ਬੰਦਾ ਹੁੰਦਾ, ਉਹਦੇ ਅੰਦਰੋਂ ਪਤਾ ਵੀ ਲੱਗੇ ਵੀ ਮੈਨੂੰ ਮਾਰਨ ਵਾਲੇ ਜੇ ਸੀ ਤਾਂ ਮੈਨੂੰ ਬਚਾਉਣ ਵਾਲਾ ਵੀ ਕਿਹੜਾ ਸੀ, ਮੈਂ ਉਹਨੂੰ ਵੀ ਮਿਲ ਕੇ ਆਵਾਂ।
ਹਾਂ, ਉਹਨੇ ਵੀ ਬਹੁਤ ਵਧੀਆ ਗੱਲ ਕਰੀ, ਨਹੀਂ ਤਾਂ ਅਗਲਾ ਭੁੱਲ ਜਾਂਦਾ ਮੁੜ ਕੇ।
ਜਾਂਦਾ।